ਤੁਹਾਨੂੰ ਸੁਣਾ ਦਿੰਨਾ ਕਰਮਾਂ ਦੀ ਕਿਵੇਂ ਹਾਰ ਜਾਂਦੇ ਆ। ਚੱਲ ਇੱਥੋਂ ਹੀ ਤੋਰ ਲੈਣਾ ਹੈਗਾ। ਕਰਮ, ਸਾੜਸਤੀ, ਸੂਰਤ ਤੇ ਮਾਇਆ। ਇਹ ਕਿਤੇ ਚਾਰੇ ਇਕੱਠੇ ਹੋ ਗਏ ਤੇ ਇਹ ਦੇਵਤੇ ਆ। ਇਹ ਦੇਵਤੇ ਆ ਤੇ ਇਹ ਚਾਰੇ ਇਕੱਠੇ ਹੋ ਗਏ ਤੇ ਇਹ ਲੜ ਪਏ ਆਪਦੀ। ਕਰਮ ਆਖੇ ਮੈਂ ਵੱਡਾ, ਸੂਰਤ ਆਖੇ ਮੈਂ ਵੱਡੀ ਆਂ। ਅੱਛਾ। ਤੇ ਮਾਇਆ ਆਖੇ ਮੈਂ ਵੱਡੀ ਆਂ ਤੇ ਸਾੜਸਤੀ ਆਖੇ ਮੈਂ ਵੱਡੀ ਆਂ। ਅੱਛਾ। ਉਹ ਆਂਹਦੇ ਚਲੋ ਵੀ ਆਪਾਂ ਫੈਸਲਾ ਕਰਾ ਲੈਨੇ ਆਂ। ਉਹ ਇੱਕ ਰਾਜੇ ਕੋਲੇ ਜਾ ਵੜੇ। ਅੱਛਾ। ਰਾਜੇ ਨੂੰ ਆਂਹਦੇ ਵੀ ਸਾਡਾ ਫੈਸਲਾ ਕਰ। ਉਹ ਜਿਹੜੇ ਰਾਜੇ ਦੇ ਦਰਬਾਰ 'ਚ ਜਾ ਵੜੇ ਨਾ, ਉਹ ਰਾਜਾ ਵੀਰ ਵਿਕਰਮਾਜੀਤ ਨੂੰ ਕੈਦ ਕਰੀ ਬੈਠਾ ਸੀਗਾ। ਅੱਛਾ। ਕੈਦ ਕਿਉਂ ਕੀਤਾ ਸੀਗਾ? ਵੀਰ ਵਿਕਰਮਾਜੀਤ ਤੇ ਹਾਤਮ ਤਾਈ ਜਿਹੜੇ ਹੋਏ ਆ ਨਾ ਪੁਰਾਣੇ ਇਤਿਹਾਸਕ ਦੇ ਵਿੱਚ, ਇਹ ਪਰਉਪਕਾਰੀ ਬੰਦੇ ਹੋਏ ਆ। ਇਹਨਾਂ ਨੇ ਨਾ ਦੁਨੀਆ ਦੇ ਪਰਉਪਕਾਰੀ ਕੰਮ ਕੀਤੇ ਆ। ਮੁਸਲਮਾਨਾਂ 'ਚ ਹਾਤਮ ਤਾਈ ਹੋਇਆ। ਬਿਲਕੁਲ। ਤੇ ਇਹ ਵੀਰ ਵਿਕਰਮਾਜੀਤ ਹੋਇਆ। ਇਹ ਪੁੰਨ ਦਾਨ ਕਰਦਾ ਸੀ, ਹੱਦੋਂ ਵੱਧ ਕਰਦਾ ਸੀ ਤੇ ਇੱਕ ਪੰਡਤ ਇਹ ਤੋਂ ਦਾਨ ਲੈ ਜਾਂਦਾ, ਦਾਨ ਲੈ ਜਾਂਦਾ ਤੇ ਉਹ ਦਾਨ ਇੰਨਾ ਦਿੰਦਾ ਸੀਗਾ ਵੀ ਚੱਲ ਇਹਨੂੰ 15 ਦਿਨ ਆਉਣਾ ਨਾ ਪਵੇ। ਉਹ ਦੂਜੇ ਦਿਨ ਫੇਰ ਆ ਜਾਂਦਾ। ਅੱਛਾ। ਦੂਜੇ ਦਿਨ ਆ ਜਾਂਦਾ, ਜਦੋਂ 8 ਦਿਨ ਲਗਾਤਾਰ ਆਉਣ ਲੱਗਿਆ, ਉਹ ਆਂਹਦਾ ਵੀ ਪੰਡਤਾ, ਗੱਲ ਕੀ ਹੈ? ਵੀ ਮੈਂ ਤੈਨੂੰ ਇੰਨਾ ਦਾਨ ਦਿੰਨਾ ਵੀ ਇਹ ਕਿੰਨਾ ਮਰਜ਼ੀ ਤੁਹਾਡਾ ਟੱਬਰ ਵੱਡਾ ਹੋਵੇ, ਇੰਨੇ ਦਿਨ ਖਾ ਨਹੀਂ ਸਕਦੇ। ਉਹ ਆਂਹਦਾ, ਰਾਜਾ ਸਾਹਿਬ, ਕੀ ਕਰਾਂ? ਤੜਕੇ ਦੇ ਦਿੰਨੇ ਆ ਤੇ ਰਾਤ ਨੂੰ ਤੁਸੀਂ 7 ਵਜੇ ਮੈਥੋਂ 8 ਵਜੇ ਖੋਹ ਕੇ ਲੈ ਜਾਂਦੇ ਆ। ਬਿਲਕੁਲ। ਉਹ ਆਂਹਦਾ, ਮੈਂ ਖੋਹ ਕੇ ਲੈ ਜਾਂਦਾ? ਉਹ ਆਂਹਦਾ ਜੀ ਤੇਰਾ ਰੂਪ ਹੁੰਦਾ, ਕਿਰਪਾਨ ਕੱਢ ਕੇ ਆਂਹਦਾ, ਜਿਹੜਾ ਕੁਛ ਮੈਂ ਲੈ ਕੇ ਆਇਆ ਧਰ ਇੱਥੇ। ਉਹ ਆਂਹਦਾ, ਕਿੰਨੇ ਵਜੇ ਆਉਂਦਾ? ਉਹ ਆਂਹਦਾ, ਉਹ ਆਉਂਦਾ ਹੈਗਾ 8 ਵਜੇ। ਤੇ ਰਾਜਾ ਆਂਹਦਾ, 7 ਵਜੇ ਮੈਂ ਤੇਰੇ ਘਰੇ ਆ ਜਾਊਂ। ਅੱਛਾ। ਰਾਜਾ 7 ਵਜੇ ਘਰੇ ਜਾ ਵੜਿਆ, ਉਹ ਸੀ ਸਾੜਸਤੀ। ਰਾਜੇ ਦਾ ਰੂਪ ਧਰ ਕੇ ਆ ਜਾਂਦੀ ਸੀ। ਜਦੋਂ ਉਹਦੇ ਕਰਮ ਮਾੜੇ ਸੀ, ਉਹਦੇ ਕਰਮਾਂ 'ਚ ਅੰਨ ਪਾਣੀ ਹੈ ਹੀ ਨਹੀਂ ਸੀ। ਬਿਲਕੁਲ। ਤੁਹਾਡੇ ਚੇਤੇ ਸੀਗਾ ਵੀ ਦੋਦੇ ਸਾਡਾ ਅੰਨ ਪਾਣੀ ਲਿਖਿਆ? ਇਹ ਕਰਮ ਬਣਾਉਂਦੇ ਆ, ਤੁਹਾਨੂੰ ਦਾਣਾ ਪਾਣੀ ਖਿੱਚ ਕੇ ਲਿਆਇਆ, ਮੈਂ ਨਹੀਂ ਖਿੱਚ ਕੇ ਲਿਆਇਆ। ਮੈਂ ਕਿੱਡਾ ਕੁ ਪ੍ਰੋਫੈਸਰ ਹਾਂ, ਕਿੱਡਾ ਕੁ ਮੈਂ ਪੜ੍ਹਿਆ ਲਿਖਿਆ ਹੈਗਾ। ਇਹ ਤੁਹਾਡੇ ਦਾਣੇ ਪਾਣੀ ਨੇ ਤੁਹਾਨੂੰ ਖਿੱਚਿਆ ਦੋਦੇ। ਤੇ ਉਹ ਨਾ ਜਦੋਂ ਰਾਜਾ ਅੰਦਰ ਬੈਠਾ ਸੀਗਾ ਤੇ ਉਹ ਸਾੜਸਤੀ ਰੂਪ ਧਰ ਕੇ ਆਈ ਵੀਰ ਵਿਕਰਮਾਜੀਤ ਦਾ, ਤੇ ਉਹ ਧਰ ਇੱਥੇ, ਤੇ ਉਹ ਅੰਦਰੋਂ ਨਿਕਲਿਆ ਆਇਆ। ਅੰਦਰੋਂ ਨਿਕਲਿਆ, ਆਂਹਦਾ, ਇਹਨੂੰ ਕਿਉਂ ਤੰਗ ਕਰਦੀ ਆਂ ਤੂੰ? ਮੈਨੂੰ ਪਤਾ ਤੂੰ ਮੇਰਾ ਰੂਪ ਧਰ ਕੇ ਸਾੜਸਤੀ ਆਂ। ਉਹ ਆਂਹਦੀ, ਰਾਜਾ ਸਾਹਿਬ, ਤੂੰ ਰਹਿਣ ਦੇ। ਤੂੰ ਫਲਾਣੇ ਸੇਠ ਦਾ ਮੁੰਡਾ ਬਚਾਉਣ ਗਿਆ ਸੀ, ਫੌਜਾਂ ਲੈ ਕੇ ਗਿਆ ਸੀਗਾ, ਬਚਾ ਲਿਆ? ਅਖੀਰ ਨੂੰ ਉਹ ਸ਼ੇਰ ਨੇ ਆਟੇ ਦਾ ਸ਼ੀਂਹ ਬਣ ਕੇ ਖਾ ਗਿਆ ਸੀਗਾ। ਆਉਂਦੀ ਹੈ ਸਟੋਰੀ ਇਹ। ਬਿਲਕੁਲ। ਤੇ ਉਹ ਆਂਹਦੇ, ਤੂੰ ਰਹਿਣ ਦੇ। ਉਹ ਆਂਹਦਾ, ਨਹੀਂ, ਇਹਨੂੰ ਗਰੀਬ ਨੂੰ ਕੀ ਤੰਗ ਕਰਦੀ ਆਂ, ਮੇਰੇ ਕੰਨੀ ਆ, ਜਿਵੇਂ ਤੁਸੀਂ ਆਖਿਆ ਕਰਮ ਕਿਵੇਂ ਹਰਦੇ ਆ। ਹਾਂ। ਉਹਨੇ ਆਖਿਆ ਕੋ ਆਂਹਦੀ ਤੜਕੇ ਹੀ ਆ ਜਾਂਗੇ। ਤੜਕੇ ਉਹਦਾ ਘੋੜਿਆਂ ਦਾ ਤਬੇਲਾ ਮਰ ਗਿਆ, ਜਿਹੜੇ ਪੂਰੇ ਐਂ ਅਰਬੀ ਘੋੜੇ ਸੀਗੇ। ਅੱਛਾ। ਦੂਜੇ ਦਿਨ ਬਈ ਉਹਦੇ ਖਜ਼ਾਨੇ ਨੂੰ ਅੱਗ ਲੱਗ ਗਈ। ਤੇ ਜਦੋਂ ਦੋ ਤਿੰਨ ਦਿਨ ਨੁਕਸਾਨ ਹੋਇਆ, ਖਜ਼ਾਨਾ ਵੀ ਮੱਚ ਗਿਆ ਤੇ ਘੋੜੇ ਵੀ ਮਰ ਗਏ ਤੇ ਹਾਥੀ ਮਰਨ ਲੱਗੇ। ਉਹ ਵਜ਼ੀਰ ਨੂੰ ਆਂਹਦਾ ਵੀ ਮੈਂ ਹੁਣ ਰਾਜ ਛੱਡਦਾ, ਸਾੜਸਤੀ ਆ ਗਈ ਤੇ ਨਹੀਂ ਤਾਂ ਜਮਾਂ ਤਬਾਹ ਹੋ ਜਾਊਗਾ। ਅੱਛਾ। ਉਹਨੇ ਜਿਉਂ ਰਾਜ ਛੱਡਿਆ, ਚਲੋ ਚਾਲ ਤੁਰਿਆ ਗਿਆ, ਤੁਰਿਆ ਗਿਆ ਤੇ ਦੂਜੇ ਰਾਜੇ ਦੇ ਜਾ ਵੜਿਆ ਹੱਦ 'ਚ। ਹੱਦ 'ਚ ਜਾ ਵੜਿਆ, ਉੱਥੇ ਲਾ ਲਿਆ, ਧੂਣਾ ਲਾ ਲਿਆ। ਧੂਣਾ ਲਾ ਕੇ ਬਹਿ ਗਿਆ। ਇਹ ਸੋਹਣਾ ਬਹੁਤ ਸੀਗਾ ਰਾਜਾ ਵੀਰ ਵਿਕਰਮਾਜੀਤ। ਅੱਛਾ। ਤੇ ਇਹ ਆਖਦੇ ਸੀਗੇ ਮੱਥੇ 'ਚ ਚੰਦ ਤੇ ਠੋਡੀ ਤੇ ਚੀਚੀ ਤਾਰਾ, ਜਿਵੇਂ ਆਮ ਆਪਣਾ ਬੱਚੇ ਉਹਨਾਂ ਤੋਂ ਕਢਾ ਲੈਂਦੇ ਆ ਹੁਨਰ ਵਾਲਿਆਂ ਤੋਂ। ਤੇ ਇਹਦੇ ਰੱਬ ਬੰਨੀਓਂ ਸੀਗੇ। ਅੱਛਾ। ਤੇ ਸਾਧ ਬਣ ਕੇ ਬਹਿ ਗਿਆ ਤੇ ਹੋਣੀ ਨੇ ਨਾ, ਉਹ ਜਿਹੜੇ ਰਾਜੇ ਦੇ ਮਹਿਲਾਂ ਦੇ ਨੇੜੇ ਬੈਠਾ ਸੀ, ਉੱਥੋਂ ਸੋਨੇ ਦੀ ਇੱਟ ਚੱਕੀ ਤੇ ਇਹਦੇ ਧੂਣੇ 'ਚ ਆ ਕੇ ਦੱਬਤੀ। ਅੱਛਾ। ਧੂਣੇ 'ਚ ਆ ਕੇ ਦੱਬਤੀ ਤੇ ਜਦੋਂ ਉੱਥੇ ਵੇਖਿਆ ਵੀ ਤੜਕੇ ਰਾਜੇ ਨੇ ਚੋਰੀ ਹੋ ਗਈ, ਚੋਰੀ ਹੋ ਗਈ, ਤੇ ਉਹ ਪੈੜ ਕੱਢਣ ਵਾਲੇ ਆਏ, ਪੈੜ ਕੱਢਣ ਵਾਲੇ ਆਏ, ਧੂਏ ਤੀਕ ਪੈੜ ਜਾਵੇ। ਹੁਣ ਸੰਤ ਕਰਕੇ ਚੰਗਾ ਉੱਤੇ ਰੋਹਬ ਸੀ, ਚੰਗਾ ਵੱਡੀ ਉਮਰ ਦਾ ਸੀਗਾ। ਬਿਲਕੁਲ। ਤੇ ਡਰਦਿਆਂ ਨੇ ਬੁਲਾਇਆ ਨੇ ਰਾਜੇ ਨੂੰ, ਆਂਹਦੇ ਵੀ ਸਾਧ ਆ। ਉਹ ਆਂਹਦਾ ਸਾਧ ਕਾਹਦਾ, ਤਲਾਸ਼ੀ ਲਓ, ਜੇ ਤਾਂ ਕੁਛ ਨਿਕਲਿਆ ਆ ਤਾਂ ਫਿਰ ਤਾਂ ਚੋਰ ਆ। ਉਹਦੀ ਤਲਾਸ਼ੀ ਲਈ, ਧੂਣੇ ਚੋਂ ਇੱਟ ਨਿਕਲ ਆਈ। ਅੱਛਾ। ਰਾਜਾ ਆਂਹਦਾ ਵੀ ਇਹ ਤਾਂ ਚੋਰ ਹੈਗਾ ਤੇ ਹੱਥ ਵੱਢ ਦੋ, ਤੇ ਉਹਦੇ ਹੱਥ ਪੈਰ ਵੱਢ ਤੇ, ਹੱਥ ਪੈਰ ਵੱਢ ਕੇ ਤੇ ਗੰਦੇ ਨਾਲੇ 'ਚ ਸਿੱਟਤਾ। ਜਦੋਂ ਕਰਮ ਹਰਦੇ, ਕਿੱਥੇ ਰਾਜਾ, ਕਿੱਥੇ ਇੱਕ ਰਾਜੇ ਨੇ ਹੱਥ ਪੈਰ ਵੱਢ ਕੇ ਸਿੱਟਤੇ। ਉੱਥੇ ਤੇਲੀਆਂ ਨੇ ਵੇਖਿਆ ਵੀ ਇਹ ਐਡਾ ਸੋਹਣਾ ਮੁੰਡਾ ਪਿਆ ਹੈਗਾ, ਹੱਥ ਪੈਰ ਵੱਢੇ ਆ। ਉਹਨਾਂ ਨੇ ਚੱਕ ਲਿਆ, ਇਲਾਜ ਕਰਾ ਲਿਆ ਤੇ ਉਹ ਕੋਹਲੂ ਤੇ ਬਹਾ ਦਿਆ ਕਰਨ ਤੇ ਰਾਤ ਨੂੰ। ਹੁਣ ਜਿਹੜੇ ਰਾਜੇ ਸੀ ਨਾ ਬੇਟਾ, ਉਦੋਂ ਆਸ਼ਰਮ ਚੱਲਦੇ ਸੀ। ਅੱਛਾ। ਆਸ਼ਰਮਾਂ ਦੇ ਵਿੱਚ ਕੱਲੀ ਪੜ੍ਹਾਈ ਨਹੀਂ ਹੁੰਦੀ ਸੀਗੀ, ਸ਼ਸਤਰ ਵਿੱਦਿਆ, ਕਰਤ ਵਿੱਦਿਆ, ਸੰਗੀਤ ਵਿੱਦਿਆ, ਤੇ ਜਿਹੜੇ ਆਮ ਦੂਜੇ ਸੀਗੇ ਨਾ, ਆਮ ਰਾਗਾਂ ਦੇ ਵਿੱਚ ਜਿਵੇਂ ਧਨਾਸਰੀ ਰਾਗ ਆ ਜਾਂ ਦੂਜਾ ਟੋਡੀ ਰਾਗ ਆ, ਮੀਂਹ ਪਾਉਣਾ। ਇਹੋ ਜਿਹੇ ਰਾਗ ਵੀ ਸੀ, ਜਿਵੇਂ ਤਾਨਸੈਨ ਹੋਇਆ ਹੈਗਾ ਤੇ ਉਹ ਜਦੋਂ ਰਾਗ ਲਾਉਂਦਾ ਸੀ ਤਾਂ ਮੀਂਹ ਪੈ ਜਾਂਦਾ ਸੀਗਾ। ਅੱਛਾ। ਉਹ ਸਾਰਾ ਕੁਝ ਜਾਣਦੇ ਸੀ ਪੁਰਾਣੇ ਰਾਜਿਆਂ ਦੇ ਮੁੰਡੇ ਆਸ਼ਰਮ ਦੇ ਵਿੱਚ। ਇਹ ਨਹੀਂ ਵੀ ਇੱਕ ਕੱਲੀ ਅੱਖਰੀ ਪੜ੍ਹਾਈ ਹੁੰਦੀ ਸੀਗੀ। ਘੋੜਸਵਾਰੀ ਕੀ, ਲੜਾਈ ਕੀ, ਸਭ ਕੁਝ ਹੁੰਦਾ ਸੀਗਾ। ਅੱਛਾ। ਉਹਨੇ ਜਦੋਂ ਰਾਤ ਨੂੰ ਸਾਰੀ ਰਾਤ ਉਹ ਤੇਲ ਕੱਢਦੇ ਸੀਗੇ ਤੇ ਉਹ ਵਿਚਾਰਾ ਬੰਸਰੀ ਲੈ ਲੈਂਦਾ, ਉਹਨੂੰ ਮਾਂ ਪਿਓ ਬਣਾ ਲਏ ਉਹਨਾਂ ਨੂੰ ਵੀ ਮੈਨੂੰ ਬੰਸਰੀ ਲਿਆ ਦਿਓ। ਤੇ ਉਹਨਾਂ ਨੇ ਨਾ ਰਾਤ ਨੂੰ ਬਹਿ ਜਾਂਦਾ ਤੇ ਬੰਸਰੀ ਦੇ ਵਿੱਚ ਉਹ ਰਾਗ ਗਾਉਂਦਾ ਦੀਪਕ, ਤੇ ਸਾਰੇ ਸ਼ਹਿਰ ਦੇ ਦੀਵੇ ਜਗ ਪੈਂਦੇ। ਜਿਹੜੀ ਉਸ ਸ਼ਹਿਰ ਦੀ ਰਾਣੀ ਸੀ, ਉਹ ਬਾਹਲੀ ਸੋਹਣੀ ਸੀਗੀ ਤੇ ਉਹ ਆਂਹਦੀ ਸੀਗੀ, ਮੈਂ ਰਾਤ ਨੂੰ ਟਹਿਲਿਆ ਕਰੂੰਗੀ ਤੇ ਮੇਰੇ ਕੇਸਾਂ ਦਾ ਹੀ ਇੰਨੀ ਲਿਸ਼ਕ ਪਊਗੀ, ਚਾਨਣ ਹੋਊਗਾ ਸ਼ਹਿਰ 'ਚ ਤੇ ਕਿਸੇ ਨੇ ਦੀਵਾ ਨਹੀਂ ਜਗਾਉਣਾ। ਤੇ ਜਦੋਂ ਸਾਰੇ ਸ਼ਹਿਰ ਦੇ ਦੀਵੇ ਜਗ ਪਏ ਤੇ ਰਾਣੀ ਨੇ ਜਿਹੜੀਆਂ ਗੋਲੀਆਂ ਸੀ, ਘੋੜਸਵਾਰੀ ਜਾਣਦੀਆਂ ਸੀ ਬੰਦਿਆਂ ਵਾਂਗੂ, ਜਿਵੇਂ ਹੁਣ ਆਪਣੀਆਂ ਕੁੜੀਆਂ ਕਿਹੜਾ ਪੁਲਿਸ 'ਚ ਹੈਗੀਆਂ ਜਾਂ ਸਿਪਾਹੀ ਹੈਗੀਆਂ। ਤੇ ਉਵੇਂ ਉਹਨਾਂ ਨੂੰ ਘੋੜੇ ਦੇ ਕੇ ਘੱਲਿਆ, ਜਾਓ ਪਤਾ ਕਰਕੇ ਆਓ ਕਿਹਨੇ ਦੀਵੇ ਜਗਾਏ ਆ, ਕੌਣ ਜਾਗਦਾ, ਕੌਣ ਨਹੀਂ ਜਾਗਦਾ। ਉਹਨਾਂ ਨੇ ਨਾ ਸਾਰੇ ਗੇੜੇ ਕੱਢੇ 20 ਚ, ਉਹ ਆਂਹਦੇ ਸਾਰਾ ਸ਼ਹਿਰ ਸੁੱਤਾ ਪਿਆ, ਇੱਕ ਤੇਲੀਆਂ ਦਾ ਕੋਹਲੂ ਚੱਲੀ ਜਾਂਦਾ, ਮੁੰਡਾ ਬੰਸਰੀ ਵਜਾਉਂਦਾ। ਅੱਛਾ। ਉਹਨੇ ਦੋ ਦਿਨ ਵੇਖਿਆ ਤੇ ਤੀਜੇ ਦਿਨ ਰਾਣੀ ਆਪਦੇ ਪਿਓ ਨੂੰ ਆਂਹਦੀ ਨਾ, ਕੁੜੀ ਆਂਹਦੀ, ਮੇਰਾ ਸਵੰਬਰ ਰਚ ਦਿਓ। ਸਵੰਬਰ ਰਚਤਾ। ਹੁਣ ਉਹਦੀਆਂ ਹੱਥ ਪੈਰ ਵੱਢੇ ਸੀ, ਸਵੰਬਰ ਤੇ ਲੂਲੇ ਲੰਗੜੇ ਨੂੰ ਕੌਣ ਲੈ ਕੇ ਜਾਂਦਾ ਹੈਗਾ? ਤੇ ਉਹਨੇ ਕਿਸੇ ਦੇ ਉਹ ਜਿਹੜਾ ਹਾਰ ਹੁੰਦਾ ਸੀ, ਕੰਗੋ ਦੀ ਕਟੋਰੀ ਵੱਜਦੀ, ਕਿਸੇ ਦੇ ਨਹੀਂ ਪਾਈ। ਉਹ ਆਂਹਦੀ, ਰਾਜਾ ਸਾਹਿਬ, ਅੱਧੇ ਆਏ ਨਹੀਂ ਗੇ। ਭਾਵੇਂ ਕੋਈ ਕਾਣਾ, ਭਾਵੇਂ ਲੂਲਾ ਲੰਗੜਾ, ਕੁਛ ਵੀ ਆ, ਸਾਰੇ ਆਉਣ, ਹੋਕਾ ਦੇ ਦੇ। ਦੂਜੇ ਦਿਨ ਆਏ, ਉਹਨੇ ਲੰਗੇ ਮੁੰਡੇ ਦੇ ਉਹਦੇ ਫੜ ਕੇ ਮਾਂ ਪਿਓ ਲਈ ਆਉਂਦੇ ਸੀਗੇ ਤੇ ਉਹਦੇ ਹਾਰ ਪਾਤਾ। ਅੱਛਾ। ਉਹ ਰਾਜਾ ਕੇਰਾਂ ਤਾਂ ਮਾਰ ਗਿਆ ਫਲਾਤੀ, ਨਹੀਂ ਨਹੀਂ ਜੀ, ਉਹ ਪਿਛਲੇ ਦੇ ਪਾਉਣ ਲੱਗੀ ਸੀਗੀ ਤੇ ਅਗਲੇ ਦੇ ਪੈ ਗਿਆ। ਦੂਜੇ ਦਿਨ ਫੇਰ ਰਚਤਾ ਉਸੇ ਦੇ ਫੇਰ। ਰਾਜਾ ਹਰਖ ਗਿਆ, ਉਹ ਆਂਹਦਾ ਇਹਨੂੰ ਰੋਹੀ ਬਿਆਬਾਨ ਚ ਇਹਦਾ ਪਾਓ ਕਮਰਾ ਮਹਿਲ, ਸਿੱਟੋ ਉਹਨੂੰ ਉੱਥੇ, ਇਹਨੇ ਮੇਰੀ ਬੇਇੱਜ਼ਤੀ ਕੀਤੀ ਹੈਗੀ, ਲੰਗੜੇ ਦੇ ਗਲ ਚ ਹਾਰ ਉਹਨੂੰ ਕਦਰ ਸੀ, ਉਹ ਪੜ੍ਹੀ ਲਿਖੀ ਸੀਗੀ ਵੀ ਇਹ ਬੰਦਾ ਮਾੜਾ ਮੋਟਾ ਨਹੀਂ।
ਗਲ ਚ ਮਾਲਾ ਪਾਤੀ।
ਹੁਣ ਜਦੋਂ ਉਹਦੇ ਕੋਲੇ, ਰਾਜੇ ਕੋਲੇ ਆ ਗਏ ਉਹ ਚਾਰੇ, ਜਿਹੜੇ ਆਂਹਦੇ ਸੀ ਮੈਂ ਛੋਟਾ, ਸੂਰਤ ਆਂਹਦੀ ਸੀ ਮੈਂ ਵੱਡੀ ਆਂ, ਮਾਇਆ ਆਂਹਦੀ ਮੈਂ ਵੱਡੀ ਆਂ, ਉਹ ਚਾਰੇ ਫੈਸਲਾ ਆ ਗਿਆ। ਉਹ ਨਾ ਤਾਂ ਸਾੜਸਤੀ ਨੂੰ ਆਖ ਸਕੇ ਤੂੰ ਛੋਟੀ ਆਂ ਤੇ ਦੂਜੇ ਫਲਾਨਾ ਵੱਡਾ, ਤਿੰਨ ਜਣੇ ਗੁੱਸੇ ਹੁੰਦੇ ਸੀਗੇ। ਤੇ ਤਿੰਨ ਭਾਵੇਂ ਤਾਂ ਦੇਵਤੇ ਗਿਣ ਲਾ ਤੇ ਭਾਵੇਂ ਉਹ ਭੂਤ ਗਿਣ ਲਾ, ਤੇ ਰਾਜਾ ਡਰਦਾ ਕਿਵੇਂ ਉਹਨਾਂ ਤੋਂ ਤਿੰਨਾਂ ਨੂੰ ਉਲਟ ਕਰੇ।
ਰਾਜਾ ਟਾਲਣ ਲੱਗ ਪਿਆ ਜੀ, ਇਹਨਾਂ ਨੂੰ ਚੰਗੇ ਮਹਿਲ ਚ ਬਹਾਓ ਜੀ, ਸੇਵਾ ਕਰੋ, ਕੱਲ੍ਹ ਨੂੰ ਫੈਸਲਾ, ਪਰਸੋਂ ਨੂੰ ਫੈਸਲਾ। ਅੱਛਾ। ਤੇ ਰਾਜੇ ਨੂੰ ਤਾਂ ਸੰਸਾ ਲੱਗ ਗਿਆ, ਬਿਮਾਰ ਹੋ ਗਿਆ। ਤੇ ਇੱਕ ਦਿਨ ਕੁੜੀ ਗਈ ਉੱਥੋਂ ਜਿੱਥੇ ਉਹ ਵਿਚਾਰੀ ਰੋਹ ਬੀਆਬਾਨ ਚੋਂ ਬਹਾਈ ਸੀਗੀ। ਅੱਛਾ। ਵੀ ਤੂੰ ਆਪਦੇ ਇੱਥੇ ਹੀ ਰਹਿ। ਤੇ ਉਹ ਮਾਂ ਪਿਓ ਨੂੰ ਮਿਲਣ ਗਈ ਤੇ ਉਹਦੀ ਮਾਂ ਆਂਹਦੀ, ਤੇਰਾ ਪਿਓ ਤਾਂ ਸੰਸੇ ਚ ਆ। ਅੱਛਾ। ਤੇ ਇੱਥੇ ਤਾਂ ਚਾਰ ਆਏ ਬੈਠੇ ਆ ਦੇਵੀ ਦੇਵਤੇ ਭੂਤਾਂ, ਵੀ ਉਹ ਆਂਹਦੇ ਦੱਸੋ ਕਿਹੜਾ ਵੱਡਾ, ਕਿਹੜਾ ਛੋਟਾ, ਕਿਹੜੇ ਨੂੰ ਛੋਟਾ ਆਖੇ, ਕਿਹੜੇ ਨੂੰ ਵੱਡਾ ਆਖੇ। ਉਹਨੇ ਜਾ ਕੇ ਆਪਦੇ ਬੰਦੇ ਨੂੰ ਦੱਸੀ, ਰਾਜੇ ਵੀਰ ਬਿਕਰਮਾਜੀਤ ਨੂੰ, ਤੇ ਉਹ ਆਂਹਦਾ ਨਾ ਤੂੰ ਆਪਦੇ ਪਿਓ ਨੂੰ ਜਾ ਕੇ ਆਖ ਦੇ ਵੀ ਤੇਰਾ ਜਵਾਈ ਕਰੂਗਾ ਫੈਸਲਾ। ਅੱਛਾ। ਉਹਨੇ ਜਾ ਕੇ ਆਖਤਾ, ਉਹਨੇ ਆਖਿਆ ਚੰਗਾ ਹੋ ਗਿਆ, ਜੇ ਮਾਰ ਦੇਣੀ ਆ ਤਾਂ ਮਗਰੋਂ ਲਹਿ ਜੂਗਾ। ਤੇ ਫਾਇਦਾ ਹੀ ਆ। ਤੇ ਉਹਨੇ ਤਾਂ ਬਾਈ ਆਇਆ, ਉਹ ਆਂਹਦਾ ਪਹਿਲਾਂ ਗੱਦੀ ਛੱਡ। ਅੱਛਾ। ਗੱਦੀ ਤੇ ਬੈਠੂੰਗਾ ਮੈਂ, ਰਾਜਾ ਬਣ ਕੇ ਫੈਸਲਾ ਕਰੂੰਗਾ। ਪਹਿਲਾਂ ਉਹਨੇ ਸੂਰਤ ਸੱਦੀ। ਸੂਰਤ ਸੱਦ ਕੇ ਆਂਹਦਾ ਵੀ ਮੇਰਾ ਇੱਕ ਪੈਰ ਸੂਤ ਕਰ। ਅੱਛਾ। ਤੇ ਉਹਨੇ ਸੂਰਤ ਨੇ ਪੈਰ ਸੂਤ ਕਰਤਾ। ਅੱਛਾ। ਉਹ ਆਂਹਦਾ ਸੂਰਤ ਛੋਟੀ ਆ ਤੂੰ। ਮੇਰੇ ਜਿੰਨੀ ਸੂਰਤ ਦੁਨੀਆ ਤੇ ਹੈ ਹੀ ਨਹੀਂ ਸੀ ਕਿਸੇ ਦੀ। ਜਿੱਦੋਂ ਮੇਰੇ ਹੱਥ ਪੈਰ ਵੱਢੇ ਇਹਨੇ, ਉਦੋਂ ਤੂੰ ਕਿੱਥੇ ਗਈ ਸੀ? ਮੇਰੀ ਸੂਰਤ ਵਿਗੜਨ ਨਾ ਦਿੰਦੀ ਜੇ ਤੂੰ ਵੱਡੀ ਸੀ। ਐਡੀ ਸੋਹਣੀ ਮੈਨੂੰ ਸੂਰਤ ਦਿੱਤੀ ਸੀ, ਮੇਰੀ ਸੂਰਤ ਵਿਗਾੜ ਕੇ ਆ ਰਾਜੇ ਨੇ ਮੇਰੇ ਹੱਥ ਪੈਰ ਵੱਢਤੇ। ਅੱਛਾ। ਤੇ ਤੂੰ ਛੋਟੀ ਆਂ, ਪਿਛਾਂਹ ਆ ਜਾ। ਫੇਰ ਸੱਦ ਲਈ ਮਾਇਆ। ਮਾਇਆ ਨੂੰ ਆਂਹਦਾ ਦੂਜਾ ਪੈਰ ਸੂਤ ਕਰ ਦੇ। ਉਹਨੇ ਦੂਜਾ ਪੈਰ ਸੂਤ ਕਰਤਾ ਜਿਹੜਾ ਵੱਢਿਆ ਸੀਗਾ। ਅੱਛਾ। ਉਹਨੂੰ ਆਂਹਦਾ ਮਾਇਆ, ਜਦੋਂ ਮੇਰੇ ਖਜ਼ਾਨੇ ਨੂੰ ਅੱਗ ਲੱਗੀ ਸੀਗੀ, ਮੇਰੇ ਤੇ ਸਾੜਸਤੀ ਆਈ ਸੀ, ਤੇ ਤੂੰ ਆਪਦੀ ਮਾਇਆ ਨੂੰ ਬਚਾਇਆ ਕਿਉਂ ਨਾ? ਮਾਇਆ ਨੂੰ ਤਾਂ ਅੱਗ ਲੱਗ ਗਈ। ਤੇ ਤੂੰ ਉਦੋਂ ਜੇ ਵੱਡੀ ਹੁੰਦੀ, ਮੈਨੂੰ ਆ ਕੇ ਬਚਾਉਂਦੀ, ਮੇਰੇ ਸਿਰ ਤੇ ਹੱਥ ਤੇ ਰੱਖਦੀ। ਪਿਛਾਂਹ ਹੋ ਜਾ, ਤੂੰ ਹੀ ਛੋਟੀ ਆ। ਫੇਰ ਸੱਦ ਲਏ ਕਰਮ। ਕਰਮ ਸੱਦ ਲਏ, ਕਰਮਾਂ ਨੂੰ ਆਂਹਦਾ, ਓਏ ਜਦੋਂ ਮੇਰੇ ਕਰਮ ਹਾਰਦੇ ਸੀ, ਰਾਤੇ ਰਾਤ ਹਾਥੀ ਮਰ ਗਏ ਚੰਗੇ ਚੰਗੇ, ਰਾਤੇ ਰਾਤ ਘੋੜੇ ਮਰ ਗਏ। ਪਹਿਲਾਂ ਉੱਥੋਂ ਹੱਥ ਸੂਤ ਕਰਾ ਲਿਆ। ਅੱਛਾ। ਹੱਥ ਸੂਤ ਕਰਾ ਲਿਆ ਤੇ ਆਂਹਦਾ ਉਦੋਂ ਮੇਰੇ ਤੋਂ ਕਰਮ ਹਰਦੇ ਸੀ ਜਦੋਂ, ਤੇ ਉਦੋਂ ਤੂੰ ਕਿੱਧਰ ਗਿਆ ਸੀ? ਅੱਛਾ। ਤੇ ਤੂੰ ਹੀ ਪਿਛਾਂਹ ਹਟ, ਤੂੰ ਦੂਜਾ ਛੋਟਾ। ਉਹ ਮੁੜ ਕੇ ਰਹਿ ਗਈ ਸਾੜਸਤੀ। ਸਾੜਸਤੀ ਰਹਿ ਗਈ ਤੇ ਉਹਨੂੰ ਆਂਹਦਾ ਮਾਤਾ ਹੱਥ ਸੂਤ ਕਰ ਦੇਣਾ, ਹੱਥ ਸੂਤ ਕਰਤੇ ਉਹਨੇ, ਪੈਰੀਂ ਹੱਥ ਉੱਠ ਕੇ ਲਾਤੇ। ਆਂਹਦਾ ਮਾਤਾ ਤੇਰੀ ਬਰਾਬਰੀ ਕੋਈ ਨਹੀਂ ਕਰ ਸਕਦਾ, ਤੂੰ ਵੱਡੀ ਆ।